ਅਲਾਰਮ ਲਾ ਕੇ ਉੱਠ ਕੇ ਭੱਜੀ ਫਿਰਦੀ ਵਾਂਗਰ ਲਾਟੂ, ਉਹ ਵੀ ਕਿਹੜਾ ਪਿੱਛੋਂ ਘਰ ਵਿੱਚ ਖੇਡੀ ਭਲਾ ਸਟਾਪੂ। ਕੰਮ ਤੇ ਗਏ ਹੋਏ ਜੀ ਨੂੰ ਲੇਕਿਨ ਵਿਹਲੀ ਉਹ ਜਾਪੂ, ਕਿਉਂਕਿ ਜਿੰਨੇ ਕੰਮ ਉਹ ਘਰ ਵਿੱਚ ਕਰਦੀ ਦਰਸ਼ ਨਹੀਂ ਹੁੰਦਾ। ਨਾ ਸੋਚੀ ਹਾਊਸ ਵਾਈਫ ਦਾ ਕੋਈ ਸੰਘਰਸ਼ ਨਹੀਂ ਹੁੰਦਾ। ਸਮਾਂ ਨਹੀਂ ਮਿਲਦਾ ਵਿਹਲੀ ਬਹਿ ਕੇ ਸੋਫੇ ਤੇ ਕੁਝ ਸੋਚੇ, ਕਿਹੜੀ ਸਬਜ਼ੀ ਦਾਲ ਬਣਾਵੇ ਸਿਰ ਨੂੰ ਸਦਾ ਖਰੋਚੇ, ਭਾਂਡੇ ਮਾਂਜ ਕੇ ਡਸਟਿੰਗ ਕਰਨੀ, ਲਾਉਣੀ ਝਾੜੂ ਪੋਚੇ, ਚਮਕਾਉਣਾ ਜਦ ਤੱਕ ਸ਼ੀਸ਼ੇ ਵਰਗਾ ਫਰਸ਼ ਨਹੀਂ ਹੁੰਦਾ। ਨਾ ਸੋਚੀ ਹਾਊਸ ਵਾਈਫ ਦਾ ਕੋਈ ਸੰਘਰਸ਼ ਨਹੀਂ ਹੁੰਦਾ। ਸੱਤੇ ਦਿਨ ਵੀਕ ਚ ਬਿਜ਼ੀ, ਉਸ ਨੂੰ ਇੱਕ ਨਹੀਂ ਮਿਲਦੀ ਛੁੱਟੀ। ਬੱਚਿਆਂ ਨੂੰ ਸੁਲਾਇਆ ਪਹਿਲੇ, ਉਹ ਮਗਰੋਂ ਜਾ ਕੇ ਸੁੱਤੀ। ਇਹ ਘਰ ਸਾਂਭਣ ਲਈ ਉਹ ਪਿਛਲੇ ਘਰ ਤੋਂ ਟੁੱਟੀ। ਸਹੇਲੀਆਂ ਨਾਲ ਵੀ ਹੁਣ ਤਾਂ ਕੋਈ ਸਪਰਸ਼ ਨਹੀਂ ਹੁੰਦਾ। ਨਾ ਸੋਚੀ ਹਾਊਸ ਵਾਈਫ ਦਾ ਕੋਈ ਸੰਘਰਸ਼ ਨਹੀਂ ਹੁੰਦਾ। ਸਮੇਂ ਤੇ ਦਿੰਦੀ ਰੋਟੀ, ਕੰਮ ਤੋਂ ਆਇਆ ਨਿੰਬੂ ਪਾਣੀ, ਘਰ ਦੀਆਂ ਚਾਰੇ ਕੰਧਾਂ ਦੇ ਵਿੱਚ ਲੰਘ ਤੇ ਉਸ ਦੀ ਜਾਣੀ, ਪਰ ਤੇਰੇ ਘਰ ਨੂੰ ਮਹਿਲ ਬਣਾਤਾ, ਸਮਝ ਤੂੰ ਉਸ ਨੂੰ ਰਾਣੀ। ਕਿਉਂ ਉਸ ਦੀ ਇਸ ਕੁਰਬਾਨੀ ਲਈ ਕੋਈ ਤਰਸ ਨਹੀਂ ਹੁੰਦਾ। ਨਾ ਸੋਚੀ ਹਾਊਸ ਵਾਈਫ ਦਾ ਕੋਈ ਸੰਘਰਸ਼ ਨਹੀਂ ਹੁੰਦਾ।